ਨਵੇਂ ਸਾਲ ਦੇ ਅ, ਮੌਕੇ ਤੇ ਅ, ਤਿਰਾਸੀ ਲੋਕਾਂ ਨੂੰ ਉਹਨਾਂ ਦੇ ਗੁੰਮ ਹੋਏ ਫੋਨ ਜਾਂ ਚੋਰੀ ਹੋਏ ਫੋਨਾਂ ਨੂੰ ਵਾਪਸ ਕੀਤਾ ਹੈਗਾ। C R C E I R portal ਜਿਹੜਾ ਹੁੰਦਾ ਹੈਗਾ, ਉਹਦੀ ਵਰਤੋਂ ਕਰਦੇ ਹੋਏ ਇਹਨਾਂ ਦੇ ਫੋਨਸ ਨੂੰ ਟਰੇਸ ਕੀਤਾ ਗਿਆ ਤੇ ਇਨ ਫੋਨਸ ਦੇ ਵਿੱਚ ਕੁਝ ਆਈਫੋਨ ਵੀ ਸੀਗੇ, ਕੁਝ ਸੈਮਸੰਗ ਦੇ ਵੀ ਤੇ ਬਾਕੀ ਹੋਰ ਕੰਪਨੀਆਂ ਦੇ। ਟੋਟਲ ਜਿਨ੍ਹਾਂ ਦੀ ਤਕਰੀਬਨ ਵੈਲਿਊ ਅਠਾਰਾਂ ਲੱਖ ਦੇ ਤਕਰੀਬਨ ਹੈ। ਇਹਦੇ ਨਾਲ ਨਾਲ ਹੀ ਅ, ਬੀਤੇ ਸਾਲ ਅਸੀਂ ਅ, ਦੋ ਵਾਰੀ ਹੋਰ, ਅ, ਇੱਕ ਵਾਰੀ ਸੌ ਤੇ ਇੱਕ ਵਾਰੀ ਅ, ਇੱਕ ਸੌ ਚਾਲੀ ਦੇ ਤਕਰੀਬਨ, ਤੇ ਟੋਟਲ ਹੁਣ ਤੱਕ ਅਸੀਂ ਤਿੰਨ ਸੌ ਵੀਹ ਤੋਂ ਉੱਪਰ ਇੱਦਾਂ ਦੇ ਫੋਨਸ ਨੂੰ ਟਰੇਸ ਕਰਕੇ ਲੋਕਾਂ ਤੱਕ ਉਹਨਾਂ ਦੇ ਗੁੰਮ ਹੋਏ, ਅ, ਜੋ ਪ੍ਰਾਪਰਟੀ ਉਹਨੂੰ ਵਾਪਸ ਕਰ ਚੁੱਕੇ ਹਾਂ। ਤੇ ਅੱਜ ਅ, ਨਵੇਂ ਸਾਲ ਦੇ ਮੌਕੇ ਤੇ ਲੋਕਾਂ ਤੱਕ ਉਹਨਾਂ ਦੀ ਗੁੰਮ ਹੋਈ ਪ੍ਰਾਪਰਟੀ ਨੂੰ ਦੇ ਕੇ ਸ- ਖੰਨਾ ਪੁਲਿਸ ਵੱਲੋਂ ਨਵੇਂ ਸਾਲ ਦਾ ਇੱਕ ਤੋਹਫਾ ਹੈਗਾ। ਇਹਦੇ ਨਾਲ ਨਾਲ ਹੀ ਜੋ ਇੱਥੇ ਅ, ਅੱਜ ਅ, ਜੋ ਪਹੁੰਚੇ ਸੀਗੇ ਜਿੰਨੇ ਵੀ ਲੋਕੀ, ਉਹਨਾਂ ਦੇ ਨਾਲ ਫਿਰ ਸਾਈਬਰ ਸਿਕਿਉਰਿਟੀ ਫਰੰਟ ਤੇ ਵੀ ਕੁਝ ਗੱਲਾਂ ਸ਼ੇਅਰ ਕੀਤੀ ਗਈਆਂ। ਇਹਨਾਂ ਨੂੰ ਅ, ਸਾਰਿਆਂ ਨੂੰ ਦੱਸਿਆ ਗਿਆ ਸਾਈਬਰ ਫਰਾਡਸਟਰਸ ਬਾਰੇ ਤੇ ਕਿਵੇਂ ਇਹ ਉੱਨੀ ਸੌ ਤੀਹ ਅ, ਜੋ ਹੈਲਪਲਾਈਨ ਨੰਬਰ ਉਹਦੀ ਵਰਤੋਂ ਕਰਕੇ ਫਰਾਡ ਫਰਾਡਡ ਜੋ ਡੀਫਰਾਡਡ ਮਨੀ ਹੈ ਉਹਨੂੰ ਕਿਵੇਂ ਅ, ਬਚਾ ਸਕਦੇ, ਕਿਵੇਂ ਉਹਦੀ ਉਹਦੇ ਥਰੂ ਵੀ ਅਸੀਂ ਲੋਕਾਂ ਦੀ ਮਦਦ ਕਰਦੇ। ਤੇ ਅ, ਇਹਨਾਂ ਨੂੰ ਦੱਸਿਆ ਗਿਆ ਕਿ ਹੁਣ ਤੱਕ ਖੰਨਾ ਪੁਲਿਸ ਅ, ਦੇ ਵੱਲੋਂ ਅ, ਛਿਆਹਠ ਲੱਖ ਰੁਪਏ ਉੱਨੀ ਸੌ ਤੀਹ ਪੋਰਟ ਪੋਰਟਲ ਦੀ ਜੋ ਕੰਪਲੇਂਟ ਸੀਗੀ ਉਹਨਾਂ ਦਾ ਫਰੀਜ਼ ਕਰਾ ਕੇ ਵਾਪਸ ਮੋੜਿਆ ਗਿਆ ਹੈ। ਉਹਦੇ ਨਾਲ ਨਾਲ ਹੀ ਤਕਰੀਬਨ ਪ- ਪੰਜਾਹ ਤੋਂ ਪਚਵੰਜਾ ਲੱਖ ਜੋ ਹੈ ਉਹ ਬੈਂਕਸ ਦੇ ਅਕਾਊਂਟਸ ਦੇ ਵਿੱਚ ਫਰੋਜ਼ਨ ਮਨੀ ਹੈ ਤੇ ਉਹਦੀ ਵੀ ਐਪਲੀਕੇਸ਼ਨ ਬਾਰੇ ਇਹਨਾਂ ਨੂੰ ਦੱਸਿਆ ਕਿ ਜਿਹਦੇ ਜਿਹਦੇ ਕੰਪਲੇਂਟਸ ਜਾਰੀ ਹੋਈਆਂ ਸੀਗੀਆਂ ਉਹ ਐਪਲੀਕੇਸ਼ਨ ਦੇ ਦੇਣ ਤਾਂ ਕਿ ਉਹਨਾਂ ਨੂੰ ਵੀ ਅਸੀਂ ਜਲਦ ਅ, ਲੋਕਾਂ ਤੱਕ ਵਾਪਸ ਪਹੁੰਚਾ ਪਾਈਏ। ਤੇ ਮੀਡੀਆ ਦੇ ਸਾਥੀਆਂ ਰਾਹੀਂ ਅ, ਮੈਂ ਦੁਬਾਰਾ ਆਹ ਚੀਜ਼ ਦੱਸਣਾ ਚਾਹੁੰਦੀ ਹੂੰ ਕਿ ਅਗਰ ਕਿਸੇ ਦਾ ਫੋਨ ਗੁੰਮ ਜਾਂ ਚੋਰੀ ਹੋ ਜਾਂਦਾ ਹੈ, ਇਮੀਡੀਏਟਲੀ ਉਹ ਅ, ਜਾਂ ਤਾਂ ਸੀ ਆਰ ਪੋਰਟਲ 'ਤੇ ਆਪ ਵੀ ਰਜਿਸਟਰ ਕਰ ਸਕਦੇ ਜਾਂ ਫਿਰ ਪੁਲਿਸ ਨੂੰ ਕੰਪਲੇਂਟ ਦੇ ਸਕਦੇ ਤੇ ਅ, ਅ, ਉਹ ਪੋਰਟਲ ਰਾਹੀਂ ਫਿਰ I M E I number ਦੀ ਵਰਤੋਂ ਕਰਦੇ ਹੋਏ ਫੋਨਸ ਨੂੰ ਟਰੇਸ ਕੀਤਾ ਜਾ ਸਕਦਾ ਹੈ। ਦੂਜਾ ਹੈਗਾ ਕਿ ਉੱਦਾਂ ਤੋਂ ਸਭ ਧਿਆਨ ਰੱਖਣ, police time to time awareness campaign ਵੀ ਚਲਾਉਂਦੀ ਰਹਿੰਦੀ, ਸਾਈਬਰ ਫਰਾਡਸ ਦੇ ਅ, ਬਾਰੇ ਲੋਕਾਂ ਨੂੰ ਜਾਣਕਾਰੀ ਵੀ ਦਿੰਦੀ ਹੈ। ਬਟ ਫਿਰ ਵੀ ਅਗਰ ਕਿਸੇ ਤੋਂ ਗਲਤੀ ਨਾਲ ਕੋਈ ਟ੍ਰਾਂਸਫਰ ਹੋ ਜਾਂਦਾ ਹੈ ਸਾਈਬਰ ਫਰਾਡਸਟਰਸ ਨੂੰ ਕੁਝ ਪੈਸਾ, ਤੇ ਉੱਨੀ ਸੌ ਤੀਹ ਅ, ਜੋ ਨੰਬਰ ਹੈਗਾ ਉਹਦੀ ਵਰਤੋਂ ਕਰਦੇ ਇਮੀਡੀਏਟਲੀ ਉਹ ਬੈਂਕਸ ਨੂੰ ਇਨਫੋਰਮ ਕਰ ਸਕਦੇ ਕਿ ਉਹਨਾਂ ਤੋਂ ਇੱਕ ਟ੍ਰਾਂਜੈਕਸ਼ਨ ਹੋਊਗੀ, ਤਾਂ ਕਿ ਉਸ ਟ੍ਰਾਂਜੈਕਸ਼ਨ ਨੂੰ ਰੋਕਿਆ ਵੀ ਜਾ ਸਕਦਾ ਹੈ ਅਗਰ ਉਹ ਇਮੀਡੀਏਟਲੀ ਕੁਝ ਘੰਟਿਆਂ ਦੇ ਵਿੱਚ ਵਿੱਚ ਅਗਰ ਉਹ ਇਨਫੋਰਮੇਸ਼ਨ ਦੇ ਦੇਣ ਤੇ ਉਦੋਂ ਬਾਅਦ ਫਿਰ ਉਹ ਪੈਸੇ ਨੂੰ ਡੀਫਰੀਜ਼ ਕਰਾ ਕੇ ਉਹਨਾਂ ਤੋਂ ਉਹਨਾਂ ਨੂੰ ਵਾਪਸ ਕੀਤਾ ਜਾ ਸਕਦਾ ਹੈਗਾ। ਤੇ ਮੀਡੀਆ ਦੇ ਸਾਥੀਆਂ ਰਾਹੀਂ ਮੈਂ ਆਹ ਚੀਜ਼ ਦੱਸਣਾ ਚਾਹੁੰਦੀ ਸੀਗੀ। ਤੇ ਅ, ਅੰਤ ਦੇ ਵਿੱਚ ਅ, ਅ, ਖੰਨਾ ਪੁਲਿਸ ਤੇ ਮੇਰੀ ਪੂਰੀ ਕੀ ਪੂਰੀ ਟੀਮ ਵੱਲੋਂ ਖੰਨਾ ਨਿਵਾਸੀਆਂ ਨੂੰ ਅ, ਅ, ਨਵੇਂ ਸਾਲ ਦੀ ਬਹੁਤ-ਬਹੁਤ ਸ਼ੁਭਕਾਮਨਾਵਾਂ। ਆ ਨਵਾਂ ਸਾਲ ਉਹਨਾਂ ਦੀ ਅ, ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਤੇ ਸਮਰਿੱਧੀ ਲੈ ਕੇ ਆਏ। Thank you ਜੀ।
ਪੁਲਿਸ ਦਾ ਬਹੁਤ ਵਧੀਆ ਉਪਰਾਲਾ ਹੈ। ਪੁਲਿਸ ਨੇ ਜੋ ਵੀ ਕੰਮ ਕੀਤਾ ਹੈ, ਬਹੁਤ ਅੱਛਾ ਕੀਤਾ ਹੈ। ਆਉਣ ਵਾਲੇ ਟਾਈਮ ਦੇ ਵਿੱਚ ਪੁਲਿਸ ਹੋਰ ਵੀ ਇਸ ਤੋਂ ਵਧੀਆ ਡਿਵੈਲਪ ਹੋ ਕੇ ਕੰਮ ਕਰੇ।
ਇੱਧਰ ਬੁਲਾਈ।
ਅੱਜ ਨਵੇਂ ਸਾਲ ਵਾਲੇ ਦਿਨ ਫੋਨ ਮਿਲੇ ਨੇ।
ਇਹਦੇ ਬਾਰੇ ਕੀ ਕਹੇਂਗੇ ਤੁਸੀਂ?
ਬਹੁਤ ਵਧੀਆ ਕੀਤਾ ਹੈ।
ਲੱਗਦਾ ਇੱਕ ਪੁਲਿਸ ਵੱਲੋਂ ਜਿਹੜਾ ਤੋਹਫਾ ਦਿੱਤਾ ਗਿਆ।
ਇਹ ਇਹ ਪੁਲਿਸ ਮਹਿਕਮੇ ਵੱਲੋਂ ਬਹੁਤ ਹੀ ਵਧੀਆ ਇੱਕ ਤੋਹਫਾ ਦਿੱਤਾ ਗਿਆ ਹੈ। ਲੋਕਾਂ ਦੇ ਜਿਹੜੇ ਹੱਕ ਹਕੂਕ ਦੀ ਕਮਾਈ ਦੇ ਮੋਬਾਈਲ ਸੀਗੇ, ਉਹ ਇਹਨਾਂ ਨੂੰ ਵਾਪਸ ਮਿਲ ਕੇ ਮਿਲ ਜਾਣ।
ਗੌਰਵ ਜਿੰਦਲ।
ਤੇ ਕਿਆ ਅੱਜ ਫੋਨ ਮਿਲੇ ਹੈ, ਕਿੱਦਾਂ ਦਾ ਲੱਗ ਰਿਹਾ?
ਅੱਜ ਅ, ਬਹੁਤ ਵਧੀਆ ਲੱਗਿਆ ਜੀ। ਨਵੇਂ ਸਾਲ ਦੇ ਉੱਪਰ ਪੰਜਾਬ ਪੁਲਿਸ ਨੇ ਪੂਰਾ ਸਾਥ ਦਿੱਤਾ, ਸਾਡਾ ਖੋਇਆ ਹੋਇਆ ਫੋਨ ਲੈ ਕੇ ਦਿੱਤਾ, ਤਾਂ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਕਿ ਨਵੇਂ ਸਾਲ ਤੇ ਸਾਨੂੰ ਆਪਣਾ ਫੋਨ ਦੇ ਕੇ ਨਵੇਂ ਸਾਲ ਦੀ ਮੁਬਾਰਕਾਂ ਦਿੱਤੀ।
ਤੇ ਕਦੋਂ ਖੋਇਆ ਸੀ ਫੋਨ ਤੁਹਾਡਾ?
ਇਹ ਸਾਡਾ ਦੋ ਹਜ਼ਾਰ ਤੇਈ ਦੇ ਵਿੱਚ ਹੋਇਆ ਸੀਗਾ, ਤਾਂ ਕਾਫੀ ਵਾਰ ਚਲੋ ਸਾਡੀ ਗੱਲਬਾਤ ਵੀ ਹੋਈ ਇਹਨਾਂ ਨਾਲ, ਟਾਈਮ ਟੂ ਟਾਈਮ ਵੀ ਸਾਡਾ ਨੰਬਰ ਟਰੇਸ ਹੋਇਆ ਨਹੀਂ ਹੋਇਆ, ਤਾਂ ਆਖਿਰਕਾਰ ਅੱਜ ਨਵੇਂ ਸਾਲ ਦੇ ਉੱਪਰ ਇਹਨਾਂ ਨੇ ਸਾਡਾ ਫੋਨ ਸਾਨੂੰ ਵਾਪਸ ਕਰ ਦਿੱਤਾ।
ਜਦੋਂ ਫੋਨ ਖੋਇਆ ਤੁਹਾਨੂੰ ਲੱਗਦਾ ਸੀ ਮਿਲ
ਨਹੀਂ, ਬਿਲਕੁਲ ਵੀ ਉਮੀਦ ਨਹੀਂ ਸੀ ਜੀ।
ਤੇ ਕਿੱਦਾਂ ਲੱਗ ਰਿਹਾ?
ਨਹੀਂ, ਹੁਣ ਬਹੁਤ ਵਧੀਆ ਲੱਗਦਾ ਪਿਆ ਸੀ।